ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਜੀ ਮਹਿਤਿਆਣਾ ਸਾਹਿਬ ਤੇ ਆਹ ਸਟਾਰਟਿੰਗ ਹੈ ਜੀ। ਮੈਂ ਗੁਰਦੁਆਰਾ ਸਾਹਿਬ ਅੱਜ ਬੱਚਿਆਂ ਨੂੰ ਲੈ ਕੇ ਗਏ ਸੀਗੇ ਤੇ ਮੈਂ ਕਿਹਾ ਨਾਲ ਤੁਹਾਨੂੰ ਵੀ ਚੱਲ ਦਿਖਾ ਦਈਏ, ਦਰਸ਼ਨ ਕਰਾ ਦਈਏ। ਇੱਥੇ ਬਹੁਤ ਕੁਝ ਬਣਿਆ ਬੱਚਿਆਂ ਨੂੰ ਦਿਖਾਉਣ ਵਾਸਤੇ ਜੀ। ਆਹ ਪਾਰਕਿੰਗ ਦੇਖਦੇ ਹਾਂ ਵੀ ਇੱਥੇ ਗੱਡੀ ਲਾਉਣ ਵਾਸਤੇ ਕਿੱਥੇ ਬਣੀ ਹੋਈ ਆ। ਇੱਕ ਤਾਂ ਇੱਧਰਲੇ ਪਾਸੇ ਆ ਸਾਈਡ ਜਾਂਦਿਆਂ ਨੂੰ ਹੀ, ਤੇ ਇੱਕ ਪਰਲੀ ਸਾਈਡ ਆ। ਵੈਸੇ ਇੱਥੇ ਵੀ ਖੜਾ ਸਕਦੇ ਹਾਂ ਗੱਡੀ ਆਪਾਂ। ਇੱਥੋਂ ਸਾਹਮਣੇ ਦਰਵਾਜ਼ਾ ਅਗਾਂਹ, ਉੱਥੋਂ ਚਲੇ ਜਾਈਦਾ ਜੀ।
ਮਹਿਤਿਆਣਾ ਸਾਹਿਬ ਆ ਗਏ ਮੱਥਾ ਟੇਕਣ ਵਾਸਤੇ। ਦਰਬਾਰ ਸਾਹਿਬ ਸਾਰੀਆਂ ਬਾਹਰ ਦੁਕਾਨਾਂ ਲੱਗੀਆਂ ਹੋਈਆਂ ਤੇ ਪਿਛਲੇ ਪਾਸੇ ਉਹ ਗੱਡੀਆਂ ਖੜ੍ਹਨ ਨੂੰ ਜਗ੍ਹਾ ਬਣੀ ਹੋਈ ਆ। ਜਦੋਂ ਇੱਧਰੋਂ ਆਪਾਂ ਮੱਲੇ ਵਾਲੇ ਤੋਂ ਆਉਂਦੇ ਆ। ਵਾਹਿਗੁਰੂ, ਬਹੁਤ ਸੋਹਣੇ ਦ੍ਰਿਸ਼ ਬਣੇ, ਜਵਾਕਾਂ ਨੂੰ ਦਿਖਾਉਣ ਵਾਸਤੇ ਐਤਵਾਰ ਨੂੰ ਜ਼ਰੂਰ ਲੈ ਕੇ ਆਓ ਤੇ ਬੱਚਿਆਂ ਨੂੰ ਦਿਖਾਓ ਵੀ ਕੀ ਕੀ ਆਪਣਾ ਇਤਿਹਾਸ ਆ। ਇੱਥੇ ਸਾਰਾ ਇਤਿਹਾਸ ਦੱਸਿਆ ਹੋਇਆ। ਬੈਕ ਸਾਈਡ ਵੀ ਇੱਧਰਲੇ ਪਾਸੇ ਆ, ਬਾਕੀ ਸਾਰੇ ਦ੍ਰਿਸ਼ ਬਣੇ ਹੋਏ ਆ। ਇੱਧਰ ਸਰੋਵਰ ਸਾਹਿਬ ਆ, ਆਹ ਸਰੋਵਰ ਸਾਹਿਬ ਆ, ਇਸ਼ਨਾਨ।
ਪੂਜਾ ਪਾਰ ਬੇਅੰਤ ਸੁਆਮੀ, ਮੋਖ ਪ੍ਰਭ ਦਰਸ਼ਨ ਪਾਇਆ, ਕਹੋ ਨਾਨਕ ਸਫਲ ਸੋ ਪਾਇਆ। ਬਿਲਾਵਲ ਮਹੱਲਾ ਪੰਜਵਾਂ। ਮਾਤ ਪਿਤਾ।
ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ਼ਨਾਨ ਕੀਤਾ ਸੀ ਜੀ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਇਸ਼ਨਾਨ ਕੀਤਾ ਹੋਇਆ ਇੱਥੇ। ਵਾਹ ਦੇ ਲਿਖਿਆ ਸਾਰੇ। ਮੈਂ ਕਹਿੰਦਾ ਦੁਬਾਰਾ ਬਾਰ-ਬਾਰ ਕਹਿੰਦਾ ਵੀ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਜੀ। ਇੱਥੇ ਸ਼ਹੀਦੀ ਦਿਹਾੜੇ ਚੱਲ ਰਹੇ ਆ। ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ। ਗੁਰੂ ਗੋਬਿੰਦ ਸਿੰਘ ਜੀ ਨੇ ਇਸ਼ਨਾਨ ਕੀਤਾ ਸੀ ਜੀ ਇੱਥੇ ਸਰੋਵਰ ਸਾਹਿਬ ਦੇ ਵਿੱਚ। ਇੱਥੇ ਜਹਾਜ਼ ਬਣਿਆ ਹੋਇਆ ਜੀ। ਇਸ ਤਰ੍ਹਾਂ ਇੱਕ ਬਣਾ ਕੇ ਜਹਾਜ਼ ਬਣਿਆ ਹੋਇਆ ਜੀ।
ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੋਨੇ ਤੇ ਖੜਨ ਪਾ।
ਵਾਹਿਗੁਰੂ ਜੀ। ਨਿਸ਼ਾਨ ਸਾਹਿਬ ਜੀ ਬਹੁਤ ਉੱਚਾ ਇੱਥੇ ਬਣਿਆ ਹੋਇਆ।
ਦੇਖ ਕੇ ਸਿੱਖੀ ਵੱਲ ਪ੍ਰੇਰਿਤ ਹੁੰਦੇ ਆ ਬੱਚੇ।
ਬਾਅਦ ਚ
ਬਹੁਤ ਸੋਹਣਾ ਇਤਿਹਾਸ ਦਿਖਾਇਆ ਗਿਆ ਜੀ। ਸੰਡੇ ਨੂੰ ਜਾਂ ਛੁੱਟੀਆਂ ਨੂੰ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਤੇ ਦਿਖਾਓ ਇਹ, ਕਿਉਂਕਿ ਆਪਦੇ ਵਿਰਸੇ ਨੂੰ ਦੇਖਣ ਵਾਸਤੇ ਆਪਦੀਆਂ ਸਿੱਖਾਂ ਦੀਆਂ ਸ਼ਹਾਦਤਾਂ ਜੋ ਕੀਤੀਆਂ ਹੋਈਆਂ, ਜੋ ਕੁਰਬਾਨੀਆਂ, ਫੇਰ ਹੀ ਪਤਾ ਲੱਗਦਾ ਜੀ। ਭਾਈ ਤਾਰਾ ਬਹੁਤ ਸੋਹਣਾ ਬਣਿਆ ਯਾਰ। ਇਹ ਭਾਈ ਮਤੀ ਦਾਸ ਜੀ ਹੈ ਜੀ, ਜੋ ਆਰਿਆਂ ਨਾਲ ਚਲਾਏ ਗਏ ਅਰਦਾਸ ਦੇ ਵਿੱਚ ਆਉਂਦਾ। ਬਹੁਤ ਸੋਹਣਾ ਬਣਾਇਆ ਗਿਆ ਜੀ ਆਪਣੇ ਮਹਿਤਿਆਣਾ ਸਾਹਿਬ। ਹਾਂਜੀ, ਭਾਈ ਮਨੀ ਸਿੰਘ ਜੀ ਜੀ ਬਹੁਤ ਸੋਹਣਾ ਬਣਿਆ ਹੋਇਆ ਜੀ। ਆਓ ਤੇ ਦਿਖਾਓ ਜੀ। ਸਾਹਮਣੇ ਬਣਿਆ ਹੋਇਆ ਜੀ ਠੰਡਾ ਬੁਰਜ, ਸਾਹਿਬਜ਼ਾਦੇ ਤੇ ਮਾਤਾ ਜੀ ਖੜੇ ਨੇ। ਬਹੁਤ ਸੰਗਤ ਆਉਂਦੀ ਹੈ ਜੀ ਸੰਡੇ ਐਤਵਾਰ ਐਤਵਾਰ ਵਾਲੇ ਦਿਨ ਤਾਂ ਬਹੁਤ ਜ਼ਿਆਦਾ ਆਉਂਦੀ ਸੰਗਤ। ਚਾਰੇ ਸਾਹਿਬਜ਼ਾਦੇ ਦਿਖਾਏ ਹੋਏ ਆ।
ਚੱਲ ਠੀਕ ਹੈ, ਮੈਂ ਆਉਂਗਾ ਉੱਥੇ।
ਆ ਜੀ ਲੰਗਰ ਹਾਲ, ਸਾਰੇ ਪ੍ਰਸ਼ਾਦਾ ਛਕ ਕੇ ਜਾਂਦੇ ਸਾਰੇ ਇੱਥੇ। ਬਹੁਤ ਖੁੱਲਾ ਜੀ। ਆਹ ਬਾਲਣ ਪਿਆ ਵਾ।